ਕਿ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਇਨਸਾਨ ਉੱਤੇ ਇਨਸਾਨੀਅਤ ਦਾ ਹੁੰਦਾ ਹੈ ਕਰਜ਼ ਦੋਸਤੋ, ਪਰ ਸਭ ਤੋਂ ਜ਼ਰੂਰੀ, ਸਾਰੇ ਫਰਜ਼ਾਂ ਤੋਂ ਜ਼ਰੂਰੀ ਹੁੰਦਾ ਹੈ ਇਨਸਾਨੀਅਤ ਦਾ ਫਰਜ਼ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਦੱਸ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਨਸਾਨੀਅਤ ਦੇ ਫਰਜ਼ ਦੀ ਗੱਲ ਕੀਤੀ ਹੈ ਔਰ ਇਸ ਸਮੇਂ ਅਸੀਂ ਕੁਮਾਰ ਬੇਕਰੀ ਵਿਖੇ ਮੌਜੂਦ ਹਾਂ। ਭੈਣ ਜੀ ਸਾਡੇ ਨਾਲ ਨੇ, ਅਜੇ ਭਾਜੀ, ਮੋਨੂ ਭਾਜੀ ਹੁਣਾਂ ਦੀ ਇਹ ਦੁਕਾਨ ਹੈ। ਹਮੇਸ਼ਾ ਹੀ ਇਹ ਸ਼ਹਿਰ ਦੇ ਚੰਗੇ ਕੰਮਾਂ 'ਚ ਅੱਗੇ ਆਉਂਦੇ ਰਹਿੰਦੇ ਆ, ਪਰ ਹੁਣ ਤਕਰੀਬਨ ਇੱਕ ਹਫ਼ਤੇ ਤੋਂ ਇਹ ਜਿਹੜਾ ਪਰਸ ਹੈ ਦੁਕਾਨ ਦੇ ਅੰਦਰ ਡਿੱਗਿਆ, ਇਹਨਾਂ ਨੂੰ ਮਿਲਿਆ ਸੀ, ਇਹਨਾਂ ਦੇ ਕਰਿੰਦਿਆਂ ਨੇ ਚੱਕ ਕੇ ਮੋਨੂ ਭਾਜੀ ਨੂੰ ਦੇ ਦਿੱਤਾ ਤੇ ਪਰਸ ਦੇ ਅੰਦਰ ਪੈਸੇ ਵੀ ਆ, ਕੋਈ ਆਇਡੈਂਟੀਟੀ ਕਾਰਡ, ਕੋਈ ਪ੍ਰੂਫ ਨਹੀਂ ਮਿਲਿਆ, ਆਹ ਫੋਟੋ ਹੀ ਇਕੱਲੀ ਮਿਲੀ ਆ। ਤਾਂ ਜਿਸ ਵੀ ਵੀਰ ਦਾ ਇਹ ਪਰਸ ਹੈ, ਕੁਮਾਰ ਬੇਕਰੀ ਵਿਖੇ ਆ ਕੇ ਇੱਥੋਂ ਪਰਸ ਲੈ ਸਕਦਾ। ਮੈਡਮ, ਕਿੱਦਣ ਦਾ ਪਰਸ ਇੱਥੇ ਡਿੱਗਿਆ ਜੀ ਇਹ?
ਇੱਕ ਹਫ਼ਤਾ ਹੋ ਗਿਆ ਇੱਥੇ ਰੱਖਿਆ ਹੋਇਆ ਸੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ, ਕੋਈ ਆਇਆ ਨਹੀਂ ਲੈਣ। ਅਸੀਂ ਕਾਊਂਟਰ 'ਤੇ ਰੱਖਿਆ ਸੀ, ਅੱਜ ਫਿਰ ਦੇਖਿਆ, ਫਿਰ ਅਸੀਂ ਕਿਹਾ ਚੱਲ ਤੁਹਾਨੂੰ ਕਾਲ ਕਰ ਦਿੰਦੇ ਹਾਂ। ਫੋਟੋ ਸੀ ਵਿੱਚ ਅਤੇ ਫੋਟੋ ਦੇਖ ਕੇ ਤੁਸੀਂ ਮਤਲਬ ਕਰ
ਅੱਛਾ, ਤੁਸੀਂ ਮੂਹਰੇ ਕਾਊਂਟਰ ਤੇ ਵੀ ਰੱਖਤਾ ਸੀ ਵੀ ਜੇ ਕੋਈ ਆ ਕੇ ਪੁੱਛੂਗਾ ਤੁਹਾਨੂੰ ਪਤਾ ਲੱਗ ਜਾਊ ਇੱਥੇ ਹੀ ਆ।
ਅੰਦਰ ਰੱਖ ਦਿੱਤਾ ਸੀ ਆ ਵਿੱਚ। ਅਸੀਂ ਕਿਹਾ ਜਦੋਂ ਕੋਈ ਆਉਂਗੇ ਪੁੱਛਣਗੇ, ਤਾਂ ਕੋਈ ਆਇਆ ਨਹੀਂ ਗਾ। ਫਿਰ ਹੁਣ ਸਾਡੇ ਕੋਲ ਫੋਟੋ ਸੀ ਵਿੱਚ, ਹੋਰ ਕੁਛ ਨਹੀਂ ਵਿੱਚ, ਪ੍ਰੂਫ ਕੋਈ ਨਹੀਂ ਸੀ, ਸਿਰਫ ਫੋਟੋ ਹੀ ਹੈ ਇਕੱਲੀ ਇੱਕ।
ਪ੍ਰੂਫ ਹੈ ਨਹੀਂ ਕੋਈ? ਹੂੰ ਤਾਂ ਆਹ ਫੋਟੋ ਮਿਲੀ ਹੈ ਜੀ ਪਰਸ ਦੇ ਵਿੱਚੋਂ। ਤਾਂ ਜਿਸ ਵੀ ਵੀਰ ਦਾ ਇਹ ਪਰਸ ਹੈ ਉਹ ਸੰਪਰਕ ਕਰ ਲਵੇ, ਪੈਸੇ ਇਹਦੇ ਵਿੱਚ ਹਨ, ਆਪਣਾ ਕੋਈ Identity Proof ਜ਼ਰੂਰ ਲੈ ਕੇ ਆਵੇ। ਤਾਂ ਇਹ ਪਰਸ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਤਕਰੀਬਨ ਮੇਰਾ ਖਿਆਲ ਦੋ ਤਿੰਨ ਹਜ਼ਾਰ ਰੁਪਏ ਤਾਂ ਹੈਗੇ ਆ, ਵੱਧ ਆ।
ਨਹੀਂ, ਵੱਧ ਇੱਧਰ ਵੀ ਆ, ਹਾਂਜੀ, ਦੋ ਤਿੰਨ ਜਗ੍ਹਾ ਇੱਧਰ ਵੀ ਪਾਏ ਹੋਏ ਆ। ਬਾਕੀ ਅਸੀਂ ਚੈੱਕ ਨਹੀਂ ਕੀਤੇ, ਖੋਲ੍ਹਿਆ ਨਹੀਂ ਸੀਗਾ।
ਅੱਛਾ, ਚਲੋ ਤਿੰਨ ਚਾਰ ਹਜ਼ਾਰ ਹੋਏਗਾ।
ਮੰਨ ਲਓ ਹਾਂਜੀ, ਪਏ ਆ ਵਿੱਚ ਤੇ ਮਤਲਬ ਪੈਸੇ ਅਸੀਂ ਗਿਣੇ ਨਹੀਂ ਹੈਗੇ, ਕੋਈ ਵੀ ਪਤਾ ਨਹੀਂ ਸਾਨੂੰ ਕਿੰਨੇ ਨੇ।
ਤਾਂ ਤਿੰਨ ਗਿਣੇ ਨਹੀਂ ਹੈ, ਠੀਕ ਹੈ। ਤਾਂ ਤਿੰਨ ਚਾਰ ਹਜ਼ਾਰ ਰੁਪਏ ਇਸ ਪਰਸ ਵਿੱਚ ਹੈਗਾ ਆ। ਆਹ ਬਾਈ ਦੀ ਫੋਟੋ ਮਿਲੀ ਹੈ। ਤਾਂ ਤੁਸੀਂ ਕੁਮਾਰ ਬੇਕਰੀ Nawanshahr ਚੰਡੀਗੜ੍ਹ ਚੌਂਕ 'ਚ ਕੁਮਾਰ ਬੇਕਰੀ ਤੇ ਆ ਕੇ ਆਪਣਾ ਪਰਸ ਜਿਹੜਾ ਆ ਇੱਥੋਂ ਲੈ ਸਕਦੇ ਆ। ਬੰਦਾ ਜਿਹਦੀ ਫੋਟੋ ਆ, ਵੀਰ ਜਿਸ ਦੀ ਫੋਟੋ ਆ, ਜੇ ਆਪ ਆ ਜਾਵੇ ਤਾਂ ਬੜੀ ਮਿਹਰਬਾਨੀ ਹੋਵੇਗੀ, ਕਿਉਂਕਿ ਫਿਰ ਉਹਨਾਂ ਪ੍ਰੂਫ ਹੋ ਜਾਏਗਾ ਨਾ ਕਿ ਪਰਸ ਇਹਨਾਂ ਦਾ ਆ।
ਆਪ ਹੀ ਆਉਣ, ਖੁਦ ਹੀ ਆਉਣ ਤਾਂ ਵਧੀਆ।
ਜੀ ਜੇ ਇਹ ਜੀ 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 ਖੁਦ ਆਓ।
ਹਾਂਜੀ, ਇਹ ਖੁਦ ਹੀ ਆਉਣ ਤੇ ਵਧੀਆ, ਕਿ ਸਾਨੂੰ ਤਾਂ ਪਤਾ ਨਹੀਂ ਲੱਗਣਾ, ਕੋਈ ਵੀ ਆ ਸਕਦਾ ਲੈਣ ਵਾਸਤੇ ਪੈਸੇ, ਇਹ ਆਪ ਹੀ ਆਉਣ।
ਹੁਣ ਤੁਹਾਡੀ ਦੁਕਾਨ ਤੇ ਤਾਂ ਵੈਸੇ ਵੈਸੇ ਹੀ ਰਸ਼ ਰਹਿੰਦਾ, ਹੁਣ ਪਰਸ ਲੈਣ ਨਾਲ ਬਹੁਤੇ ਲੋਕ ਆ ਜਾਣ, ਕਿਉਂਕਿ ਇੱਕ ਵਾਰੀ ਅਸੀਂ ਨਾ ਬਾਲੀਆਂ ਦੀ ਵੀਡੀਓ ਪਾਈ ਸੀ, ਉਹ ਭਾਜੀ ਕਹਿੰਦੇ ਯਾਰ ਰਸ਼ ਤਾਂ ਚਲੋ ਦੁਕਾਨ ਤੇ ਤਾਂ, ਕਹਿੰਦੇ ਹੁਣ ਬਾਲੀਆਂ ਵਾਲੇ ਪਤਾ ਨਹੀਂ ਕਿੰਨੀਆਂ ਬੀਬੀਆਂ ਆ ਗਈਆਂ। ਤੇ ਇਸ ਕਰਕੇ ਕੋਈ ਆਪਣਾ Identity Proof ਜ਼ਰੂਰ ਨਾਲ ਲੈ ਕੇ ਆਈਓ, ਤੇ ਜੇ ਆਹ ਵੀਰ ਖੁਦ ਆਪ ਆ ਜਾਵੇ ਤਾਂ ਜ਼ਿਆਦਾ ਬਿਹਤਰ ਹੋਵੇਗਾ, ਤਾਂ ਕਿ ਦੁਕਾਨ ਵਾਲਿਆਂ ਨੂੰ ਵੀ ਖੱਜਲ ਖੁਆਰੀ ਨਾ ਹੋਵੇ।
ਹਾਂਜੀ, ਪਰਸ ਇਹਨਾਂ ਦਾ ਪਿਆ, ਜਦੋਂ ਮਰਜ਼ੀ ਆ ਕੇ ਲੈ ਜਾਣ।
ਚਲੋ, ਬਹੁਤ ਸ਼ੁਕਰੀਆ ਜੀ। ਤਾਂ ਇਹ ਇਨਸਾਨੀਅਤ ਦਾ ਫਰਜ਼ ਨਿਭਾਇਆ ਇਹਨਾਂ ਨੇ, ਇਹ ਤੁਹਾਡੇ ਤੱਕ ਮੈਸੇਜ ਇਹਨਾਂ ਨੇ ਪਹੁੰਚਾਇਆ। ਤਕਰੀਬਨ ਇੱਕ ਹਫ਼ਤੇ ਤੋਂ ਕਹਿੰਦੇ ਅਸੀਂ ਵੇਟ ਕਰ ਰਹੇ ਹਾਂ, ਕੋਈ ਪਰਸ ਆਪਣਾ ਵਾਪਸ ਲੈਣ ਨਹੀਂ ਆਇਆ, ਕਿਸੇ ਨੇ ਪੁੱਛਿਆ ਤੱਕ ਵੀ ਨਹੀਂ ਕਿ ਮੇਰਾ ਪਰਸ ਗਵਾਚ ਗਿਆ ਸੀ, ਤੁਹਾਨੂੰ ਮਿਲਿਆ ਤਾਂ ਨਹੀਂ। ਤਾਂ ਵੁੱਡਲੈਂਡ ਉੱਤੇ ਲਿਖਿਆ ਹੋਇਆ, ਵੁੱਡਮੈਨ ਲਿਖਿਆ ਹੋਇਆ, ਤਾਂ ਇਹ ਵੁੱਡਮੈਨ ਦਾ ਪਰਸ ਜਿਹੜਾ ਬਰਾਊਨ ਰੰਗ ਦਾ, ਤੁਸੀਂ ਕੁਮਾਰ ਬੇਕਰੀ ਤੋਂ ਆ ਕੇ ਲੈ ਸਕਦੇ ਹੋ। ਮੈਮ ਸਾਂਭ ਲਓ ਜੀ, ਤੇ ਤੁਹਾਡੀ ਅਮਾਨਤ ਸਾਂਭੀ ਫਿਰਦੇ ਆ, ਤਾਂ ਇਨਸਾਨੀਅਤ ਦਾ ਫਰਜ਼ ਨਿਭਾਇਆ ਇਹਨਾਂ ਨੇ, ਇਹਨਾਂ ਦਾ ਧੰਨਵਾਦ ਕਰਦੇ। ਤੇ ਤੁਸੀਂ ਜਿਹੜਾ ਵੀ ਜਿਸ ਵੀ ਵੀਰ ਦਾ ਪਰਸ ਹੈ, ਤੁਸੀਂ ਫੋਟੋ ਵੀ ਦੇਖ ਲਈ, ਜਿਸ ਵੀਰ ਨੂੰ ਜਾਣਦੇ ਹੋ ਵੀਰ ਤੱਕ ਵੀਡੀਓ ਪਹੁੰਚਾ ਦਿਓ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ ਵੀ ਬੱਤੀ Nawanshahr ਨਾਲ। ਛੋੜ ਵੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।